ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਆਪਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਵਾਹਿਗੁਰੂ ਜੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਤਿੰਨ ਬਚਨ ਦੱਸੇ ਹੋਏ ਹੈ, ਉਹਦੇ ਬਾਰੇ ਗੱਲਬਾਤ ਆਪਾਂ ਕਰਾਂਗੇ। ਜਦੋਂ ਵੀ ਕਿਸੇ ਨੂੰ ਗੁਰੂ ਨਾਲ ਪਿਆਰ ਹੋ ਜਾਂਦਾ ਹੈਗਾ ਜਾਂ ਕਿਸੇ ਨੇ ਗੁਰੂ ਮਹਾਰਾਜ ਦੀ ਬਖਸ਼ਿਸ਼ ਲੈਣੀ ਹੈ, ਤਾਂ ਵਾਹਿਗੁਰੂ ਜੀ ਉਹਨਾਂ ਤਿੰਨ ਜਿਹੜੇ ਅਮੁੱਲੇ ਬਚਨ ਹੈ, ਉਹਨਾਂ ਦੇ ਉੱਤੇ ਅਮਲ ਕਰਨਾ ਪੈਂਦਾ। ਫਿਰ ਵਾਹਿਗੁਰੂ ਜੀ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ, ਤੇ ਨਹੀਂ ਤਾਂ ਆਪਾਂ ਗੁਰਬਾਣੀ ਨਾਲ ਨਹੀਂ ਜੁੜ ਸਕਦੇ ਗੇ। ਜੇਕਰ ਇਹਨਾਂ ਬਚਨਾਂ 'ਤੇ ਆਪਾਂ ਪੂਰੀ ਤਰ੍ਹਾਂ ਜੁੜਦੇ ਹਾਂ, ਪੂਰੀ ਤਰ੍ਹਾਂ ਇਹਨਾਂ ਨੂੰ ਆਪਾਂ ਸਮਝਦੇ ਹਾਂ, ਤਾਂ ਵਾਹਿਗੁਰੂ ਜੀ ਆਪਾਂ ਗੁਰਬਾਣੀ ਨਾਲ ਬਹੁਤ ਵਧੀਆ ਤਰੀਕੇ ਨਾਲ ਜੁੜ ਸਕਦੇ ਹਾਂ। ਤਾਂ ਇਹ ਆਪਾਂ ਨੂੰ ਗੁਰਬਾਣੀ ਸਮਝਣ ਦੇ ਲਈ ਜਾਂ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਦੇ ਲਈ ਵਾਹਿਗੁਰੂ ਜੀ ਅਕਾਲ ਪੁਰਖ ਦੇ ਨਾਲ ਜੁੜਨ ਦੇ ਲਈ ਇਹਨਾਂ ਨੂੰ ਆਪਾਂ ਨੂੰ ਸਮਝਣਾ ਪੈਂਦਾ। ਤਾਂ ਵਾਹਿਗੁਰੂ ਜੀ ਤਿੰਨ ਬਚਨ ਨੇ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਦੇ ਸ੍ਰੀ ਜਪਜੀ ਸਾਹਿਬ ਬਾਣੀ ਦੇ ਵਿੱਚ ਦਿੱਤੇ ਹਨ। ਤੇ ਪਹਿਲਾ ਬਚਨ ਹੈ ਵਾਹਿਗੁਰੂ ਜੀ, ਗਾਵੀਐ। ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਹਿੰਦੇ ਨੇ ਕਿ ਗਾਵੀਐ, ਗੁਰਬਾਣੀ ਨੂੰ ਤੁਸੀਂ ਗਾਉਣਾ ਹੈ। ਗੁਰਬਾਣੀ ਨੂੰ ਤੁਸੀਂ ਗਾਉਣਾ ਵਾਹਿਗੁਰੂ ਜੀ, ਕਿ ਪਾਠ ਪੂਜਾ ਕਰਨੀ ਹੈ, ਪੜ੍ਹਨੀ ਹੈ। ਤੁਸੀਂ ਪਾਠ ਪੂਜਾ ਗੁਰਬਾਣੀ ਪੜ੍ਹਨੀ ਹੈ ਤੇ ਅਕਾਲ ਪੁਰਖ ਦੀ ਉਸਤਤ ਕਰਨੀ ਹੈ, ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ ਹੈ। ਸ੍ਰੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਿਹਾ ਹੋਇਆ ਕਿ ਅਕਾਲ ਪੁਰਖ ਦੀ ਸਿਫਤ ਸਲਾਹ ਗਾਵੀਐ, ਗਾਵੀਐ। ਪਾਠ ਪੂਜਾ ਲਈ ਆਪਾਂ ਜੋ ਜਾਪ ਕਰਦੇ ਹਾਂ ਗੁਰਬਾਣੀ ਦਾ, ਗੁਰਮੰਤਰ ਦਾ ਜਾਪ ਕਰਦੇ ਹਾਂ, ਉਹਦੇ ਨਾਲ ਅਕਾਲ ਪੁਰਖ ਦੀ ਸਿਫਤ ਸਲਾਹ ਹੁੰਦੀ ਹੈ। ਵਾਹਿਗੁਰੂ ਜੀ, ਜੀ ਸ਼੍ਰੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਅਕਾਲ ਪੁਰਖ ਦੀ ਬਹੁਤ ਉਸਤਤ ਕੀਤੀ ਗਈ ਹੈ। ਅਕਾਲ ਪੁਰਖ ਦੱਸਿਆ ਗਿਆ ਕਿ ਬਹੁਤ ਸਰਵ ਸ਼ਕਤੀਮਾਨ ਹੈ, ਇੱਕ ਉਹਦਾ ਬਹੁਤ ਵੱਡਾ ਦਾਇਰਾ ਹੈ, ਜੋ ਕੁਛ ਦੁਨੀਆ 'ਤੇ ਹੋ ਰਿਹਾ ਉਹ ਅਕਾਲ ਪੁਰਖ ਕਰਦਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਾਹਿਗੁਰੂ ਜੀ ਪਹਿਲਾ ਜਿਹੜਾ ਬਚਨ ਹੈ ਕਿ ਗਾਵੀਐ, ਕਿ ਜੋ ਅਕਾਲ ਪੁਰਖ ਦੇ ਧੁਰ ਤੋਂ ਬਾਣੀ ਆਈ ਹੈ, ਜੋ ਗੁਰੂਆਂ ਨੇ ਆਪਾਂ ਨੂੰ ਦਿੱਤੀ ਹੈ, ਉਹ ਸਾਨੂੰ ਉਹਦੀ ਪਾਠ ਪੂਜਾ ਉਹ ਸਾਨੂੰ ਪੜ੍ਹਨੀ ਚਾਹੀਦੀ ਹੈ ਅਤੇ ਪਾਠ ਪੂਜਾ ਸਾਨੂੰ ਕਰਨਾ ਚਾਹੀਦਾ ਹੈਗਾ। ਅਤੇ ਦੂਜਾ ਬਚਨ ਹੈ ਵਾਹਿਗੁਰੂ ਜੀ ਸੁਣੀਐ। ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਫਰਮਾਉਂਦੇ ਹੈ ਕਿ ਜੋ ਆਪਾਂ ਅਕਾਲ ਪੁਰਖ ਦੀ ਉਸਤਤ ਕਰਦੇ ਹਾਂ ਜਾਂ ਪਾਠ ਪੂਜਾ ਕਰਦੇ ਹਾਂ, ਜੋ ਗੁਰਬਾਣੀ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਦਿੱਤੀ ਹੈ, ਉਹ ਆਪਾਂ ਪੜ੍ਹਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਵੀ ਇਕੱਲੀ ਪੜ੍ਹਨੀ, ਪੜ੍ਹਨ ਦੇ ਨਾਲ ਨਾਲ ਆਪਾਂ ਸੁਣਨੀ ਵੀ ਹੈ। ਜੋ ਆਪਾਂ ਪਾਠ ਪੂਜਾ ਕਰਦੇ ਹਾਂ ਉਹ ਆਪਾਂ ਸਮਝਣਾ ਵੀ ਹੈ, ਆਪਾਂ ਸੁਣਨਾ ਵੀ ਹੈ ਉਹ। ਤਾਂ ਹੀ ਵਾਹਿਗੁਰੂ ਜੀ ਕਹਿੰਦੇ ਨੇ ਕਿ ਬਾਣੀ ਜਿਹੜੀ ਸੁਣਨ ਦਾ ਜ਼ਿਆਦਾ ਅਸਰ ਹੁੰਦਾ ਹੈਗਾ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਆਪਾਂ ਕੋਈ ਪਾਠ ਕਰ ਰਹੇ ਹੁੰਦੇ ਹਾਂ, ਪਰ ਆਪਣਾ ਜਿਹੜਾ ਦਿਮਾਗ ਆ ਉਹ ਕਿਤੇ ਹੋਰ ਫਿਰਦਾ ਹੁੰਦਾ, ਮਨ ਜਿਹੜਾ ਉਹ ਆਪਣਾ ਕਿਤੇ ਹੋਰ ਭਟਕਦਾ ਹੁੰਦਾ ਹੈਗਾ। ਅਤੇ ਇਸ ਕਰਕੇ ਕਹਿੰਦੇ ਨੇ ਕਿ ਸੁਣਨ ਵਾਲੀ ਬਾਣੀ ਜਦੋਂ ਜਿਹੜਾ ਵੀ ਕੋਈ ਇਨਸਾਨ ਬਾਣੀ ਸੁਣਦਾ ਨਾ, ਕਹਿੰਦੇ ਨੇ ਕਿ ਪੜ੍ਹਨ ਨਾਲੋਂ ਜ਼ਿਆਦਾ ਸੁਣਨ ਵਾਲੀ ਬਾਣੀ ਦਾ ਜ਼ਿਆਦਾ ਅਸਰ ਹੁੰਦਾ ਹੈਗਾ, ਕਿਉਂਕਿ ਸੁਣ ਕੇ ਵਾਹਿਗੁਰੂ ਜੀ ਆਪਾਂ ਉਹਨੂੰ ਸਮਝਦੇ ਹਾਂ ਅਤੇ ਸਮਝ ਕੇ ਵਾਹਿਗੁਰੂ ਜੀ ਆਪਾਂ ਆਪਣੀਆਂ ਜ਼ਿੰਦਗੀ ਦੇ ਵਿੱਚ ਉਹਨੂੰ ਅਮਲ ਕਰਦੇ ਹਾਂ, ਕਿਉਂਕਿ ਜਿਹੜੀ ਗੁਰਬਾਣੀ ਹੈ ਵਾਹਿਗੁਰੂ ਜੀ ਉਹ ਆਪਾਂ ਨੂੰ ਇੱਕ ਜ਼ਿੰਦਗੀ ਦੀਆਂ ਸੇਧਾਂ ਦਿੰਦੀ ਹੈ ਕਿ ਜ਼ਿੰਦਗੀ ਕਿਸ ਤਰ੍ਹਾਂ ਜਿਉਣੀ ਹੈ, ਆਪਾਂ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਵਿਵਹਾਰ ਕਰਨਾ, ਕਿਹਦੇ ਨਾਲ ਕਿਸ ਤਰ੍ਹਾਂ ਆਪਾਂ ਰਹਿਣਾ, ਇਹ ਕੁਛ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਦੱਸਿਆ, ਜ਼ਿੰਦਗੀ ਬਾਰੇ ਦੱਸਿਆ ਹੋਇਆ ਗੁਰਬਾਣੀ ਦੇ ਵਿੱਚ ਕਿ ਗ੍ਰਹਿਸਥੀ ਜੀਵਨ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਆਪਾਂ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਵੀ ਸਮਝਣੀਆਂ ਨੇ ਅਤੇ ਆਪਾਂ ਗੁਰੂ ਮਹਾਰਾਜ ਦਾ ਨਾਮ ਵੀ ਲੈਣਾ। ਅਤੇ ਵਾਹਿਗੁਰੂ ਜੀ ਉਸ ਤਰ੍ਹਾਂ ਜਿਹੜਾ ਦੂਜਾ ਬਚਨ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਕਿ ਸੁਣੀਐ, ਕਿ ਬਾਣੀ ਨੂੰ ਸੁਣਨਾ ਵੀ ਹੈ ਔਰ ਸਮਝਣਾ ਵੀ ਹੈ, ਸਮਝ ਕੇ ਉਹਦੇ 'ਤੇ ਅਮਲ ਕਰਨਾ। ਤਾਂ ਅਗਲਾ ਬਚਨ ਹੈ ਵਾਹਿਗੁਰੂ ਜੀ, ਤੀਜਾ ਬਚਨ, ਗਾਵੀਐ ਸੁਣੀਐ ਮਨ ਰਖੀਐ ਭਾਉ। ਮਨ ਰਖੀਐ ਭਾਉ ਕਿ ਜਿਹੜੀ ਬਾਣੀ ਨੂੰ ਤੁਸੀਂ ਸੁਣਿਆ, ਪੜ੍ਹਿਆ, ਉਹਨੂੰ ਫਿਰ ਤੁਸੀਂ ਸਮਝਣਾ ਅਤੇ ਉਹਨੂੰ ਮਨ ਦੇ ਵਿੱਚ ਰੱਖਣਾ। ਮਨ ਰੱਖੀਐ ਭਾਉ, ਭਾਉ ਦਾ ਮਤਲਬ ਹੁੰਦਾ ਵਾਹਿਗੁਰੂ ਜੀ ਪ੍ਰੇਮ ਪਿਆਰ, ਗੁਰੂ ਮਹਾਰਾਜ ਨਾਲ ਪ੍ਰੇਮ ਪਿਆਰ ਕਰਨਾ ਹੈ। ਜਿਸ ਨੇ ਗੁਰੂ ਮਹਾਰਾਜ ਨਾਲ ਪ੍ਰੇਮ ਪਿਆਰ ਕਰ ਲਿਆ, ਉਸਨੇ ਅਕਾਲ ਪੁਰਖ ਨੂੰ ਪਾ ਲਿਆ ਵਾਹਿਗੁਰੂ ਜੀ। ਤਾਂ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਾਂ ਨੂੰ ਦੱਸਦੇ ਨੇ ਕਿ ਗੁਰੂ ਮਹਾਰਾਜ ਦੀ ਸਿਫਤ ਸਲਾਹ ਕਰਨੀ ਹੈ, ਗੁਰੂ ਮਹਾਰਾਜ ਨਾਲ ਪਿਆਰ ਪਾਉਣਾ। ਜੋ ਵਾਹਿਗੁਰੂ ਜੀ ਆਪਾਂ ਜਾਂਦੇ ਹਾਂ ਗੁਰੂ ਘਰਾਂ ਦੇ ਸਥਾਨਾਂ 'ਤੇ ਜਾਂ ਬਾਣੀ ਪੜ੍ਹਦੇ ਹਾਂ, ਤਾਂ ਜਿੰਨਾ ਵੀ ਆਪਾਂ ਬਾਣੀ ਪੜ੍ਹਦੇ ਹਾਂ, ਜ਼ਿਆਦਾ ਆਪਣੀ ਇਹ ਹੁੰਦੀ ਹੈ, ਆਪਣੀ ਆਸਾਂ ਮੁਰਾਦਾਂ ਰੱਖੀਆਂ ਹੁੰਦੀਆਂ ਗੁਰੂ ਮਹਾਰਾਜ ਅੱਗੇ ਕਿ ਆਪਣੇ ਦੁਨਿਆਵੀ ਪਦਾਰਥਾਂ ਲਈ ਆਪਾਂ ਇਹ ਸਾਰਾ ਕੁਝ ਕਰਦੇ ਹਾਂ, ਹੈ ਨਾ। ਜੇਕਰ ਆਪਣੀਆਂ ਆਸਾਂ ਮੁਰਾਦਾਂ ਜਾਂ ਦੁਨਿਆਵੀ ਪਦਾਰਥ ਜੋ ਵੀ ਆਪਾਂ ਦੁੱਧ ਪੁੱਤ ਜੋ ਵੀ ਕੁਛ ਮੰਗਦੇ ਹਾਂ, ਧਨ ਵੀ ਮੰਗਦੇ ਹਾਂ, ਜੋ ਕੁਛ ਵੀ ਆਪਾਂ ਮੰਗਿਆ ਉਹ ਆਪਣਾ ਨਹੀਂ ਪ੍ਰਾਪਤ ਹੁੰਦਾ ਆਪਾਂ ਨੂੰ, ਤਾਂ ਆਪਾਂ ਹਰ ਚੌਥੇ ਦਿਨ ਗੁਰਦੁਆਰਾ ਬਦਲ ਦਿੰਦੇ ਹਾਂ, ਹੈ ਨਾ। ਕਿ ਦੁਨੀਆ ਦੇ ਵਿੱਚ ਇਹੀ ਚੀਜ਼ਾਂ ਹੀ ਹੁੰਦੀਆਂ ਨੇ। ਪਰ ਵਾਹਿਗੁਰੂ ਜੀ ਅਸਲ ਦੇ ਵਿੱਚ ਗੁਰਬਾਣੀ ਦੇ ਵਿੱਚ ਦੱਸਿਆ ਕਿ ਗੁਰੂ ਮਹਾਰਾਜ ਨਾਲ ਪਿਆਰ ਪਾਉਣਾ, ਮਨ ਰਖੀਐ ਭਾਉ, ਕਿ ਗੁਰੂ ਨਾਲ ਜੇਕਰ ਤੁਹਾਡਾ ਪਿਆਰ ਹੋ ਗਿਆ ਨਾ, ਫਿਰ ਵਾਹਿਗੁਰੂ ਜੀ ਜਿਹੜੀ ਇਹ ਦੁਨਿਆਵੀ ਪਦਾਰਥਾਂ ਨੇ, ਇਹ ਦੁਨਿਆਵੀ ਪਦਾਰਥਾਂ ਪ੍ਰਾਪਤ ਵੀ ਹੋਣਗੇ ਆਪਾਂ ਨੂੰ ਅਤੇ ਇਹ ਆਪਣੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਤਾਂ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈਗਾ ਕਿ ਗੁਰੂ ਮਹਾਰਾਜ ਨਾਲ ਪਿਆਰ ਪਾਉਣਾ, ਮਨ ਰਖੀਐ ਭਾਉ, ਗੁਰੂ ਮਹਾਰਾਜ ਨਾਲ ਪਿਆਰ ਪਾਉਣਾ, ਪਿਆਰ ਕਰਨਾ ਗੁਰੂ ਮਹਾਰਾਜ ਨਾਲ। ਅਤੇ ਕੋਈ ਇੱਕ ਵਾਹਿਗੁਰੂ ਜੀ ਕਿਸੇ 'ਤੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਕਿ ਜਿਹੜਾ ਗੁਰੂ ਨੂੰ ਪ੍ਰਾਪਤ ਕਰਨ ਦੇ ਲਈ ਪਾਠ ਪੂਜਾ ਕਰਦਾ, ਗੁਰੂ ਘਰ ਜਾਂਦਾ, ਆਪਣਾ ਅੰਤਰ ਧਿਆਨ ਲਾਉਂਦਾ, ਹੈ ਨਾ, ਵਾਹਿਗੁਰੂ ਦਾ ਨਾਮ ਸਿਮਰਨ ਕਰਦਾ ਹੈਗਾ। ਪਰ ਅਕਸਰ ਆਪਾਂ ਸਾਰੇ, ਮੈਂ ਵੀ ਵਾਹਿਗੁਰੂ ਜੀ ਸਾਰਿਆਂ ਦੇ ਵਿੱਚ ਹੀ ਹਾਂ ਕਿ ਆਪਾਂ ਸਾਰੇ ਦੁਨਿਆਵੀ ਪਦਾਰਥਾਂ ਦੇ ਲਈ ਪਾਠ ਪੂਜਾ ਕਰਦੇ ਹਾਂ, ਹੈ ਨਾ। ਅਤੇ ਪਰ ਵਾਹਿਗੁਰੂ ਜੀ ਜਿਹੜਾ ਮਨੁੱਖਾ ਜਨਮ ਆਪਾਂ ਨੂੰ ਉਹ ਗੁਰੂ ਮਹਾਰਾਜ ਨਾਲ ਜੁੜਨ ਲਈ ਮਿਲਿਆ ਹੋਇਆ, ਅਕਾਲ ਪੁਰਖ ਨੂੰ ਪਾਉਣ ਦੇ ਲਈ ਮਿਲਿਆ ਹੋਇਆ ਇਹ। ਅਤੇ ਵਾਹਿਗੁਰੂ ਜੀ ਇਹ ਜਿਹੜੇ ਤਿੰਨ ਬਚਨ ਹੈ ਤੁਹਾਡੇ ਨਾਲ ਸਾਂਝੇ ਕੀਤੇ ਗਏ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸ੍ਰੀ ਜਪੁਜੀ ਸਾਹਿਬ ਦੇ ਵਿੱਚੋਂ, ਜੋ ਆਪਾਂ ਨੂੰ ਅਕਾਲ ਪੁਰਖ ਦੇ ਨਾਲ ਜੋੜਦੇ ਨੇ, ਗੁਰੂ ਮਹਾਰਾਜ ਨਾਲ ਜੋੜਦੇ ਹੈ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਆਪਾਂ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੀਏ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ।
ਗੁਰੂ ਮਹਾਰਾਜ ਦਾ ਵਾਹਿਗੁਰੂ ਜੀ ਸ਼ੁਕਰਾਨਾ ਅਦਾ ਕਰਿਆ ਕਰੋ। ਤੇ ਗੁਰੂ ਮਹਾਰਾਜ ਨੇ ਸਾਡੇ ਪਰਿਵਾਰ ਤੇ ਵੀ ਵਾਹਿਗੁਰੂ ਜੀ ਬੜੀ ਸੋਹਣੀ ਕਿਰਪਾ ਕੀਤੀ ਹੋਈ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜੇ ਹੋਏ ਆ, ਗੁਰਬਾਣੀ ਦੇ ਨਾਲ ਜੁੜੇ ਹੋਏ ਆ। ਤੇ ਵਾਹਿਗੁਰੂ ਜੀ ਜਿਹੜਾ ਇਹ ਗੁਰੂ ਜੀ ਦੀ ਕਿਰਪਾ ਦੇ ਨਾਲ ਗੁਰਬਾਣੀ ਸੰਬੰਧਿਤ ਚੈਨਲ ਵਾਹਿਗੁਰੂ ਜੀ ਸ਼ੁਰੂ ਕੀਤਾ, ਗੁਰੂ ਮਹਾਰਾਜ ਨੇ ਸ਼ੁਰੂ ਕਰਵਾਇਆ ਤੇ ਉਹਦੀ ਕਿਰਪਾ ਨਾਲ ਇਹ ਜਿਹੜਾ ਚੈਨਲ ਸ਼ੁਰੂ ਕੀਤਾ ਤੇ ਇਸ ਚੈਨਲ ਤੇ ਵਾਹਿਗੁਰੂ ਜੀ ਗੁਰਬਾਣੀ ਸੰਬੰਧਿਤ ਵੀਡੀਓ ਪਾਈਆਂ ਜਾਂਦੀਆਂ ਨੇ। ਤੇ ਇਹ ਚੈਨਲ ਦਾ ਸਭ ਤੋਂ ਵੱਡਾ ਫਾਇਦਾ ਮੈਨੂੰ ਇਹ ਹੈ ਕਿ ਚੈਨਲ ਤੇ ਵੀਡੀਓ ਪਾਉਣ ਕਰਕੇ ਨਾ ਬਹੁਤ ਤਰ੍ਹਾਂ ਦੀਆਂ ਵੀਡੀਓਸ ਸੁਣਦੀ ਹਾਂ ਮੈਂ, ਸਰਚ ਕਰਦੀ ਹਾਂ ਤੇ ਇਸ ਤਰ੍ਹਾਂ ਵਾਹਿਗੁਰੂ ਜੀ ਗੁਰਬਾਣੀ ਦੇ ਨਾਲ ਹੋਰ ਜ਼ਿਆਦਾ ਪਿਆਰ ਵੱਧਦਾ ਜਾਂਦਾ, ਕਿਉਂਕਿ ਸਰਚ ਕਰਕੇ ਫਿਰ ਵਾਹਿਗੁਰੂ ਜੀ ਤੁਹਾਡੇ ਸਾਹਮਣੇ ਜਿਹੜੇ ਵਿਚਾਰ ਆ ਉਹ ਲਿਆਂਦੇ ਜਾਂਦੇ ਆ। ਤੇ ਵਾਹਿਗੁਰੂ ਜੀ ਚੈਨਲ ਨੂੰ ਨਾ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵਾਹਿਗੁਰੂ ਜੀ, ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਫਾਇਦਾ ਹੋ ਜਾਵੇ, ਕਿਸੇ ਦਾ ਭਰਾ, ਕਿਸੇ ਦਾ ਪੁੱਤ, ਕਿਸੇ ਦੀ ਭੈਣ, ਕੋਈ ਪਰਿਵਾਰ ਗੁਰਬਾਣੀ ਦੇ ਨਾਲ ਜੁੜ ਸਕੇ। ਤੇ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।